ਇੱਕ ਅੱਜ ਆਪਾਂ ਸ਼ਕਰੀ ਪਿੰਡ 'ਚ ਹੈਗੇ ਜਿੱਤੇ ਆਪਣੇ ਬੜੂ ਸਾਹਿਬ ਕਰਦੁਆਰਾ ਬਾਬਾ ਜੀ ਤੇ ਪੂਰੀ ਟੀਮ ਨੇ ਇੱਕ ਬਹੁਤ ਹੀ ਜ਼ਿਆਦਾ ਸੋਨਾ ਉਪਰਾਲਾ ਕੀਤਾ ਹੈ ਜਿੱਤੇ ਆਪਣੇ ਜਿਹੜੇ ਪ੍ਰੀ ਫੈਬ੍ਰੀਕੇਟਿਡ ਘਰ ਹੁੰਦੇ ਆ ਉਹਨਾਂ ਨੇ ਆ ਕੇ ਉਹ ਪੂਰੇ ਇੱਥੇ ਇੰਸਟਾਲ ਕੀਤੇ ਆ ਕਿਉਂਕਿ ਹੜਾ ਦੀ ਮਾਰ ਜਿਹੜੀ ਆਪਣੇ ਪੰਜਾਬ ਨੂੰ ਪਈ ਹੈ ਉਹ ਬਹੁਤ ਹੀ ਆਪਣੇ ਨਾਲ ਇੱਕ ਮਤਲਬ ਮੈਂ ਕਹਿੰਦਾ ਇੱਕ ਬਲੈਕ ਚੈਪਟਰ ਰਿਹਾ ਸੀ ਪਿੱਛੇ ਬਟ ਹੁਣ ਉਦੋਂ ਟਾਈਮ ਸੀਗਾ ਕਿ ਉਤੋਂ ਆਪਾਂ ਵੱਧ ਚੜਕੇ ਆਪਾਂ ਉਹਨੂੰ ਮੁਕਾਬਲਾ ਕਰੀਏ ਤੇ ਡੇ 1 ਜਦੋਂ ਦਾ ਹੜਾਇਆ ਤੇ ਉਦੋਂ ਪਹਿਲਾਂ ਵੀ ਬੜੂ ਸਾਹਿਬ ਤੇ ਪੂਰੀ ਟੀਮ ਸਾਡੇ ਨਾਲ ਰਹੀ ਹੈ ਮੁੰਡੇ ਤੇ ਮੁੰਡਾ ਮਿਲਾ ਕੇ ਇਹਨਾਂ ਨੇ ਨਾਲ ਕੰਮ ਕੀਤਾ ਵੱਧ ਚੜ ਕੇ ਕੀਤਾ ਤੇ ਇਹ ਜਿੰਨਾ ਸੋਨਾ ਉਪਰਾਲਾ ਹੈ ਕਿਉਂਕਿ ਇਹ ਇੱਕ ਐਵੇਂ ਦੀ ਮਡਲੀ ਜਿਹੜੀ ਰਿਕੁਆਇਰਮੈਂਟ ਹੈਗੀ ਹੈ ਬੰਦਿਆਂ ਦੀ ਰਾਸ਼ਨ ਇੱਕ ਚੀਜ਼ ਹੈਗੀ ਹੈ ਕੋਈ ਸਮਾਨ ਆਪਾ ਦਿੱਤਾ ਇੱਕ ਚੀਜ਼ ਹੈ ਉਹ ਟੈਂਪਰਰੀ ਹੈ ਬਟ ਜਿਹੜਾ ਕਾਰ ਹੁੰਦਾ ਹੈ ਉਹ ਲਾਈਫ ਲੌਂਗ ਹੁੰਦਾ ਹੈ ਤੇ ਜਿਹੜੀ ਜੇ ਬੰਦਿਆਂ ਨੂੰ ਜੇ ਉਹ ਮਿਲ ਜਾਏ ਤੇ ਉਤੋਂ ਵੱਧ ਕੁਝ ਨਹੀਂ ਹੋ ਸਕਦਾ ਇਸ ਟਾਈਮ ਤੇ ਕਿਉਂਕਿ ਆਪਣਾ ਸਰਦੀਆਂ ਦਾ ਵੀ ਸਮਾਂ ਆਣ ਵਾਲਾ ਹੈ ਤੇ ਇਹ ਤੋਂ ਵੱਧ ਜਿਹੜੀ ਰਿਕੁਆਇਰਮੈਂਟ ਹੈ ਕੋਈ ਨਹੀਂ ਹੋ ਸਕਦੀ ਸੀ ਟੋਟਲ ਇਤਨੇ ਆਪਣੇ ਸ਼ਕਰੀਪਿੰਡ ਚ 4 ਕਰ ਬਣਾਏ ਨੇ ਤੇ ਪਹਿਲਾਂ ਇਹਨਾਂ ਨੇ ਦੀਨਾ ਨਗਰ ਵੀ ਕੰਮ ਕੀਤਾ ਹੈ ਤੇ ਆਪਾਂ ਹੋਰ ਐਕਸਪੈਂਡ ਕਰ ਰਹੇ ਹਾਂ ਕਿ ਆਪਾਂ ਬਾਬਾ ਜੀ ਦੀ ਹੈਲਪ ਲਈਏ ਤੇ ਆਪਾਂ ਹੋਰ ਪਾਸੇ ਵੀ ਕੰਮ ਕਰਨ ਤੇ ਨਾਟ ਓਨਲੀ ਕਰ ਵੈਸੇ ਤਾਂ ਆਪਣੀ ਜਿਹੜੀ ਪੂਰੀ ਟੀਮ ਹੈ ਬੜੂ ਸਭ ਗੁਰਦੁਆਰੇ ਤੇ ਬਾਬਾ ਜੀ ਨੇ ਉਹਨਾਂ ਨੇ ਹਰ ਪਾਸੋਂ ਹਰ ਪੱਖੋਂ ਕੰਮ ਕੀਤਾ ਹੈ ਇਹ ਤਾਂ ਸਿਰਫ ਇੱਕ ਛੋਟੀ ਜੀ ਕੰਟ੍ਰਿਬਿਊਸ਼ਨ ਹੋਰ ਸੀਗੀ ਉਹਦੇ ਚ ਪਰ ਆਪਣੇ 4 ਕਰ ਬਣ ਗਏ ਨੇ ਸ਼ਕਰੀਪਿੰ ਵੀ ਆਪਣੇ ਹੋਰ ਬੰਦੇ ਹੈਗੇ ਆ ਜਿਹੜੇ ਆਪਣੇ ਡੋਨੇਟ ਕਰਨਾ ਚਾਹੁੰਦੇ ਆ ਜਾਂ ਹੈਲਪ ਕਰਨਾ ਚਾਹੁੰਦੇ ਆ ਕੋਈ ਵੀ ਐਨਜੀਓ ਆਪਣੇ ਡੇਰੇ ਬਾਬੇ ਨਾਨਕ ਜਾਂ ਗੁਰਦਾਸਪੁਰ ਚ ਤੇ ਹੁਣ ਰਿਕੁਆਇਰਮੈਂਟ ਇਸ ਤਰ੍ਹਾਂ ਦੀ ਹੈਗੀ ਹੈ ਕਿ ਲੋਕਾਂ ਦੇ ਘਰਾਂ 'ਚ ਜਿਹੜਾ ਨੁਕਸਾਨ ਹੈ ਉਹ ਆਪਾਂ ਕਰ ਲਈਏ ਤੇ ਦੂਜਾ ਹੈਗਾ ਆਪਣੇ ਕਿਸਾਨ ਵੀਰਾਂ ਦੀ ਆਪਾਂ ਮਦਦ ਕਰ ਲਈਏ ਕਿਉਂਕਿ ਜਿਹੜੇ ਬੀਜ ਹੈਗੀ ਹੈ ਉਹਨਾਂ ਦੀ ਬਹੁਤ ਲੋੜ ਹੈ ਕਿਸੇ ਦੀ ਜਿਹੜੀ ਜ਼ਮੀਨ ਉੱਤੇ ਮਿੱਟੀ ਆ ਗਈ ਹੈ ਉਹਨੂੰ ਆਪਾਂ ਹਟਾਈਏ ਆਪਾਂ ਉਹਦੀ ਹੈਲਪ ਕਰੀਏ ਕਿ ਆਪਾਂ ਜਿਹੜਾ ਅਗਲਾ ਸੀਜ਼ਨ ਹੈਗਾ ਉਹਦਾ ਉਹ ਵਾਪਸੀ ਚੰਗਾ ਆਈਡੈਂਟੀਫਾਈ ਕੀਤਾ ਕਿੰਨਾ ਰਕਬਾ ਜਿਹੜਾ ਖਰਾਬ ਹੋਇਆਗਾ ਬਿਲਕੁਲ ਆਪਣਾ ਬ ਉਹ ਟੋਟਲ ਆਪਣਾ ਖਰਾਬ ਹੈਗਾ ਡੇਰਾ ਬਬਨਾਨਕ ਚ ਤੇ ਬਹੁਤ ਹੀ ਜਿਆਦਾ ਨੰਬਰ ਹੈ 80 ਤੋਂ 90% ਜਿਹੜਾ ਹੈ ਉਹ ਰਕਬਾ ਸਾਡਾ ਖਰਾਬ ਹੋਇਆ ਹੈਗਾ ਤੇ ਬਹੁਤ ਮਦਦ ਹੋ ਜੇਗੀ ਜੇ ਕੋਈ ਐਨਜੀਓ ਆਉਂਦੇ ਆ ਸਾਡੇ ਰਾਹੀਂ ਆਣ ਜਿਹੜੇ ਵੀ ਪਾਸੇ ਉਹਨਾਂ ਨੂੰ ਕੰਮ ਕਰਨਾ ਆਪਾਂ ਗਾਈਡ ਵੀ ਕਰਾਂਗੇ ਕਿ ਕਿਹੜੇ ਪਾਸੇ ਕਿਹੜੇ ਲੋੜਬੰਦ ਬੰਦਿਆਂ ਨੂੰ ਤਾਂ ਕਿ ਜਿਹੜੀ ਹੈਲਪ ਹੈ ਉਹ ਪਹੁੰਚ ਸਕੇ ਬਿਲਕੁਲ ਹੈਗਾ ਜੀ ਡਾਟਾ ਆਪਣੇ ਕੋਲ ਆਪਣੇ ਤੁਸੀਂ ਆ ਜਾਓ ਜੀ ਆਪਾਂ ਤੁਹਾਨੂੰ ਪੂਰੀ ਰਿਪੋਰਟ ਪ੍ਰੋਵਾਈਡ ਕਰ ਦਾਂਗੇ ਬੇਨੀਫਿਸ਼ੀਰੀ ਦੇ ਨੇਮ ਦੇ ਹਿਸਾਬ ਨਾਲ ਕਿ ਜਿਹੜੇ ਆਪਨੇ ਕੈਟਾਗਰੀ ਕੀਤੀ ਹੈ ਆਪਾਂ ਕਿ ਇੱਕ ਹੋ ਗਈ ਸਿਵੀਅਰਲੀ ਡੈਮੇਜਡ ਡੈਮੇਜਡ ਇਹਨਾਂ ਜਿੰਨਾਂ ਦੇ ਥੋੜਾ ਬਹੁਤ ਡੈਮੇਜਡ ਹੈਗਾ ਕਿਤੇ ਦਰਾਰਾਂ ਪੈ ਗਈਆਂ ਕੁਛ ਹੈਗੀਆਂ ਤੇ ਆਪਾਂ ਉਹਦੀ ਡਾਟਾ ਵੀ ਪ੍ਰੋਵਾਈਡ ਕਰ ਦਾਂਗੇ ਜਿਹੜੇ ਵੀ ਬੰਦੇ ਮਦਦ ਕਰਨਾ ਚਾਹੁੰਦੇ ਆ ਉਹ ਵੀ ਵਧੀਆ ਉਪਰਾਲਾ ਇੱਕ ਹੋ ਸਕਦਾ ਹੈ ਅਸੀਂ ਕੱਲ ਸ੍ਰੀ ਅਮਰਤਸਰ ਸਾਹਿਬ ਵਿਖੇ ਅਜਨੇ ਆਵਾਜ਼ ਉਹ ਹੈ ਸਤਕਰ ਸੰਗਤ ਨੂੰ ਦਿੱਤੇ ਹੈ ਇੱਥੇ ਵੀ ਲਗਭਗ ਅੱਜ ਸਤਕਰ ਅਸੀਂ ਦੇ ਰਹੇ ਹਾਂਗੇ ਜੋ ਕਿ ਲਗਾਤਾਰ ਇਹ ਕਾਰਜ ਜਾਰੀ ਹੈ ਉਹ ਹੁਣ ਤੱਕ ਅਸੀਂ 35 ਕਾਰ ਅੱਜ ਸਪੁਰਦ ਕਰ ਦੇਵਾਂਗੇ ਸੰਗਤ ਨੂੰ ਔਰ ਇਹ ਕੰਮ ਲਗਾਤਾਰ ਜਾਰੀ ਹੈਗਾ ਕਰਮਚਾਰੀ ਕੀ ਬਣਾ ਕੇ ਦੇ ਰਹੇ ਹੋ ਜੀ ਕਮਰੇ ਦੇ ਵਿੱਚ ਦੋ ਕਮਰੇ ਹੈਗੇ ਆ ਖੁੱਲਾ ਕੋ ਬਰਾਂਡਾ ਕਹ ਲੋ ਲੌਬੀ ਕਹ ਲੋ ਹੈ ਕਿਚਨ ਹੈ ਵਾਸ਼ਰੂਮ ਹੈ ਫੁੱਲ ਫਲਾਈ ਸਮਾਨ ਹੈ ਰਾਸ਼ਨ ਹੈ 3 ਮਹੀਨਿਆਂ ਦਾ ਔਰ ਜਿੰਨੀ ਘਰ ਦੀ ਨੀਡ ਹੈਗੀ ਆ ਉਹ ਸਾਰੀ ਕੰਪਲੀਟ ਹੈ ਔਰ 3 ਮਹੀਨਿਆਂ ਤੱਕ ਦਾ ਰਾਸ਼ਨ ਕੰਪਲੀਟ ਹੈ ਤਾਂ ਕਿ ਪਰਿਵਾਰ ਆਪਣਾ ਜੋ ਵੀ ਕੀਤਾ ਕਰਦਾ ਲੇਬਰ ਕਰਦਾ ਜਾਂ ਜੋ ਵੀ ਕੰਮ ਕਰਦਾ ਉਹ ਕਰ ਸਕੇ ਭਾਈ ਕਿੰਨੇ ਘਰ ਬਣਾ ਦੇ ਚੁੱਕੇ ਹੁਣ ਤੱਕ 35 ਘਰ ਅੱਜ ਅਸੀਂ ਸਪੁਰਦ ਕਰ ਦਿਆਂਗੇ ਪਰਵਾਰਾਂ ਨੂੰ ਬਾਬਾ ਜੀ ਆਪਣੇ ਦੂਜੇ ਇੱਕ ਘਰ ਦੀ ਜਿਹੜੀ ਕਿੰਨੀ ਕੋਸਟ ਆ ਰਹੀ ਹੈ ਟੋਟਲ ਇੱਕ ਘਰ ਦੀ 6.5 ਲੱਖ ਰੁਪਿਆ ਕੋਸਟ ਆ ਰਹੀ ਹੈ ਇਹ ਇਸ ਲਈ ਆ ਰਹੀ ਹੈ ਕਿਉਂਕਿ ਅਸੀਂ ਹੱਥੀਂ ਸੇਵਾਵਾਂ ਕਰਦੇ ਹਾਂ ਜੀ ਸਾਡੇ ਆਪਣੇ ਕਾਰੀਗਰ ਨੇ ਸਾਡੇ ਆਪਣਾ ਸਾਰਾ ਸਿਸਟਮ ਹੈਗਾ ਇਸ ਕਰਕੇ ਅਸੀਂ ਇਨਾਂ ਕੋਲ ਔਰ ਬਹੁਤ ਸੋਹਣਾ ਘਰ ਹੈ 50 ਸਾਲਾਂ ਨੂੰ ਕੁਝ ਨਹੀਂ ਹੁੰਦਾ ਥੱਲੇ ਸੋਹਣੀ ਟੈਲ ਲੱਗੀ ਹੋਈ ਹੈ ਨਾ ਕੋਈ ਪੇਂਟ ਹੋਣਾ ਨਾ ਗਰਮੀ ਨਾ ਸਰਦੀ ਇਹਦੇ ਨਾਲ ਸਾਊਂਡ ਬਸ ਇਦੋਂ ਅੱਛਾ ਹੋਰ ਕੀ ਹੋਏਗਾ ਪਰਿਵਾਰ ਲਈ ਤਾਂ ਇੱਕ ਬਹੁਤ ਇੱਕ ਕੁਦਰਤ ਨੇ ਇੱਕ ਦੇਣ ਦੇ ਦਿੱਤੀ ਹੈ ਆਉਣ ਵਾਲੇ ਸਮੇਂ ਵਿੱਚ ਹੁਣ ਸਿਆਲ ਵੀ ਆ ਰਿਹਾ ਹੈਗਾ ਉਹਦੇ ਵਾਸਤੇ ਵੀ ਕੋਈ ਪ੍ਰਬੰਧ ਕੀਤਾ ਗਿਆ ਪਰਿਵਾਰਾਂ ਵਾਸਤੇ ਦੇਖੋ ਆਉਣ ਵਾਲਾ ਪ੍ਰਬੰਧ ਤਾਂ ਇਹ ਹੀ ਹੈ ਵੀ ਲਗਾਤਾਰ ਅਸੀਂ 24 ਘੰਟੇ ਜੇ ਘਰ ਬਣਾ ਰਹੇ ਹਾਂ ਮਾਰੇ ਦੀ ਬਖਸ਼ਿਸ਼ ਆਇਆ ਵੀ 24 ਘੰਟਿਆਂ ਚ ਅਸੀਂ ਰੋਜ਼ ਇੱਕ ਘਰ ਦੇ ਦਿੰਨੇ ਆ ਸੋ ਹੋਰ ਅਸੀਂ ਸਪੀਡ ਅਸੀਂ ਵਧਾ ਰਹੇ ਆ ਜਿਹੜਾ ਸਾਡਾ ਪਿਛਲਾ 24 ਘੰਟਿਆਂ ਦਾ ਟਾਰਗੇਟ ਗਿਆ ਅੱਜ ਅਸੀਂ ਪੂਰੇ ਜੱਥੇ ਨੂੰ ਕਹਿ ਦਿੱਤਾ ਹੈ ਵੀ ਤੁਸੀਂ ਦੋ ਘਰ ਦੇਣੇ ਨੇ 24 ਘੰਟਿਆਂ 'ਚ ਐਵਰੇਜ 12 ਘੰਟਿਆਂ 'ਚ ਘਰ ਦੇਣਾ ਆ ਸਾਡੇ ਵੀਰ ਸਾਹਿਬ ਵੀਰ ਜੀ ਕਹਿੰਦੇ ਭਾਈ ਜਰਜੀਤ ਸਿੰਘ ਜੀ ਔਰ ਸਾਡੀ ਸਮੂਚੀਆਂ ਟੀਮਾਂ ਜਿੰਨੀਆਂ ਵੀ ਲੱਗੀਆਂ ਆਈਆਂ ਨੇ ਸਰਦੀ ਨੂੰ ਵੇਖਦੇ ਹੋਏ ਅਸੀਂ 12 ਘੰਟਿਆਂ 'ਚ ਘਰ ਦੇਣ ਦਾ ਉਲਿਕਾ ਉਲਿਕਾ ਸੋ ਇਹ ਸਾਰੇ ਕਾਰਜ ਹੋਣੇ ਤਾਂ ਨੇ ਸੰਗਤ ਦੇ ਸਹਿਯੋਗ ਨਾਲ ਕਿਉਂਕਿ ਸੰਸਥਾਵਾਂ ਤਾਂ ਸੰਗਤ ਦੀ ਦਿੱਤੀ ਮਾਇਆ ਹੀ ਸਵਰਥਾ ਲਾ ਸਕਦੀ ਹੈ ਨਾ ਸੋ ਅਸੀਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਵੀ ਅਪੀਲ ਕਰਦੇ ਆਂ ਐਸ ਵੇਲੇ ਬਹੁਤ ਲੋੜ ਹੈ ਸਾਡੇ ਹੀ ਵੀਰ ਭੈਣ ਭਰਾ ਬਜ਼ੁਰਗ ਬੱਚੇ ਜੋ ਤਾਰਿਆਂ ਦੀ ਲੋ ਤੇ ਸੁੱਤੇ ਹੋਏ ਨੇ ਜਾਂ ਤਰਪਾਲਾਂ ਲਾ ਕੇ ਸੁੱਤੇ ਨੇ ਅੱਜ ਤੋਂ 15 ਦਿਨਾਂ ਬਾਅਦ ਠੰਡ ਨਹੀਂ ਆ ਜਾਣੀ ਹੈ ਉਹ ਬਾਹਰ ਨਹੀਂ ਸੋ ਪਣਗੇ ਸੋ ਆਓ ਆਪਾਂ ਸਾਰੇ ਰਲ ਮਿਲ ਕੇ ਸਮੁੱਚੇ ਜਗਤ ਨੂੰ ਸੀ ਅਪੀਲ ਕਰਦੇ ਆਂ ਗੁਰਨਾਨਕ ਨਾਮ ਪਾਸ਼ਾ ਗੁਰਨਾਨਕ ਪਾਸ਼ਾ ਦਾ ਜਿਹੜਾ ਲੰਗਰ ਸੀ ਅੱਜ ਘਰ ਦੇ ਲੰਗਰਾਂ ਦੀ ਲੋੜ ਹੈ ਆਓ ਆਪਾਂ ਘਰਾਂ ਦੇ ਲੰਗਰ ਲਾ ਕੇ ਉਹਨਾਂ ਨੂੰ ਮੁਰਵ ਸੇਬੇ ਚ ਲੈ ਜਾਈਏ ਇਹ ਤੋਂ ਵੱਡਾ ਹੋਰ ਪੁੰਨ ਕੋਈ ਨਹੀਂ ਇੱਕ ਘਰ ਕੋਈ ਬਣਾ ਕੇ ਆਪਣੀ ਸਮਰਥਾ ਕਰਨਾ ਆਪ ਕਰਦੇ ਕੋਈ ਰਲ ਕੇ ਕਰਨਾ ਚਾਹੁੰਦੇ ਨੇ 4 5 6 ਸ੍ਰੀ ਰਲ ਕੇ ਉਹ ਰਲ ਕੇ ਕਰ ਦੇਣ ਪਰ ਇੱਕ ਇੱਕ ਘਰ ਆਪਾਂ ਦੇਈਏ ਤਾਂ ਕਿ ਜਿੰਨੇ ਵੀ ਨੀਡੀ ਪਰਿਵਾਰ ਨੇ ਲੋੜਵੰਦ ਪਰਿਵਾਰ ਨੇ ਆਪਾਂ ਉਹਨਾਂ ਦੀ ਮਾਂ ਫੜ ਲਈਏ ਔਰ 50 ਸਾਲ ਤੱਕ ਉਸ ਘਰ ਦੇ ਵਾਲੇ ਪਰਿਵਾਰ ਤੁਹਾਨੂੰ ਯਾਦ ਰੱਖਣਗੇ